ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੌੜ ਖੁਰਦ, ਇਹਨੂੰ ਤਹਿਸੀਲ ਮੌੜ ਪੈਂਦੀ ਹੈ ਤੇ ਜ਼ਿਲ੍ਹਾ ਬਠਿੰਡਾ। ਨੇੜੇ ਇਹਦੇ ਤਲਵੰਡੀ ਸਾਬੋ ਵੀ ਰਹਿ ਜਾਂਦਾ। ਮੌੜ ਤਾਂ ਬਿਲਕੁਲ ਨਾਲ ਹੀ ਦੋਸਤੋ ਰਹਿ ਗਿਆ। ਮੌੜ ਖੁਰਦ ਦੇ ਵਿੱਚੋਂ ਇਹ ਵੀਡੀਓ ਬਣ ਰਹੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਕੋਲੋਂ ਪਹਿਲਾਂ ਵੀ ਦੋ ਤਿੰਨ ਵੀਡੀਓ ਬਣਾਈਆਂ। ਇੱਥੇ ਮੱਝਾਂ ਆਉਂਦੀਆਂ ਵਿਕਰੀ ਵਾਲੀਆਂ, ਇਹਨਾਂ ਦਾ ਵਪਾਰ ਦਾ ਕੰਮ ਹੈ। ਅੱਜ ਦੀ ਵੀਡੀਓ ਦੇ ਟੋਟਲ ਦਸ ਨਗ ਹੈ ਤੇ ਦਸਾਂ ਦੇ ਵਿੱਚੋਂ ਦਸ ਹੀ ਮੱਝਾਂ ਜਿਹੜੀਆਂ ਉਹ ਸੂਈਆਂ ਸਵਾਈਆਂ ਤੇ ਇਹਨਾਂ ਦੇ ਵਿੱਚੋਂ ਅੱਠਾਂ ਨਾਲ ਬੱਚੇ ਵੀ ਕੱਟੀਆਂ। ਸਿਰਫ ਦੋ ਮੱਝਾਂ ਜਿਨ੍ਹਾਂ ਨਾਲ ਮੇਲ ਕਾਫ ਹੈ, ਬਾਕੀ ਸਾਰੀਆਂ ਮੱਝਾਂ ਦੇ ਨਾਲ ਬੱਚੇ ਕੱਟੀਆਂ। ਮੈਂ ਸ਼ਾਮ ਦੇ ਟਾਈਮ ਲਗਭਗ ਸਾਢੇ ਚਾਰ ਦੇ ਆਸ-ਪਾਸ ਵੀਡੀਓ ਬਣਾ ਰਿਹਾ। ਪਹਿਲਾਂ ਜਦੋਂ ਆ ਕੇ ਬਾਈ ਨਾਲ ਗੱਲ ਹੋਈ ਤਾਂ ਵੀਰ ਕਹਿੰਦਾ ਵੀ ਆਪਾਂ ਪਹਿਲਾਂ ਪਸਮਾ ਦਿੰਨੇ ਆ ਮੱਝਾਂ ਨੂੰ, ਬੱਚੇ ਲਾ ਦਿੰਨੇ ਆ, ਵੀ ਇਹਦੇ ਨਾਲ ਥਣ ਹਵਾਨਾ ਥੋੜਾ ਜ਼ਿਆਦਾ ਕਲੀਅਰ ਹੋ ਜਾਂਦਾ। ਪਰ ਫਿਰ ਇਹ ਲੱਗਾ ਵੀ ਕਿਸੇ ਭਰਾ ਨੂੰ ਇਹ ਲੱਗ ਸਕਦਾ ਹੁੰਦਾ ਵੀ ਇਹ ਪਸ਼ੂ ਸਦਿਆਂ ਦੇ ਚੋਏ ਹੋਣਗੇ ਜਾਂ ਇਹ ਨਾ ਹੋਵੇ ਵੀ ਸੁਬਾਹ ਦੇ ਉਵੇਂ ਖੜੇ ਹੋਣ। ਸੋ ਬਹੁਤੀਆਂ ਮੱਝਾਂ ਜਿਹੜੀਆਂ ਉਹ ਤੁਹਾਨੂੰ ਉਸੇ ਤਰ੍ਹਾਂ ਖਾਲੀ ਥਣਾਂ 'ਚ ਦਿਸਣਗੀਆਂ, ਅਸੀਂ ਇਹਨਾਂ ਨੂੰ ਪਸਮਾਇਆ ਨਹੀਂਗਾ। ਡਿਟੇਲ ਸਾਰੀਆਂ ਮੱਝਾਂ ਦੀ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜਾ ਨਗ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰ ਸਕਦੇ ਹੋ। ਦੁੱਧ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਤੁਹਾਡੀ ਹਿੰਮਤ ਹੈ। ਤਸੱਲੀ ਕਰਕੇ ਫੇਰ ਤੁਸੀਂ ਬੇਸ਼ੱਕ ਸੌਦੇ ਕਰਿਓ। ਆਓ ਬਾਈ ਤੋਂ ਜਾਣਕਾਰੀ ਲੈਣੀ ਸ਼ੁਰੂ ਕਰੀਏ। ਦਸ ਦੇ ਦਸ ਨਗ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਸ਼ੁਰੂਆਤ ਆਪਾਂ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਤਾਂ ਨਾਮ ਬਾਈ ਜਸਪਾਲ ਸਿੰਘ, ਪਿੰਡ ਮੌੜ ਖੁਰਦ ਬਾਈ ਆਪਣਾ।
ਨਾਮ ਆਪਣਾ ਦੱਸ ਦਿਓ ਬਾਈ। ਠੀਕ ਹੈ। ਠੀਕ ਹੈ ਜਸਪਾਲ ਬਾਈ, ਅੱਜ ਦਸ ਮੱਝਾਂ ਆਪਣੇ ਕੋਲ, ਦਸ ਹੀ ਸੂਈਆਂ ਸਵਾਈਆਂ?
ਹਾਂਜੀ ਬਾਈ। ਦਸੇ ਸੂਈਆਂ ਸਵਾਈਆਂ ਬਾਈ, ਹਰਿਆਣੇ ਦੀਆਂ ਦਸੇ।
ਠੀਕ ਹੈ, ਦਸ ਹੀ ਹਰਿਆਣੇ ਦੇ ਵਿੱਚੋਂ ਆਈਆਂ।
ਹਾਂਜੀ ਹਾਂ।
ਠੀਕ ਹੈ। ਅੱਛਾ ਬਾਈ, ਜਿਹੜਾ ਦੁੱਧ ਦੱਸਾਂਗੇ ਆਪਾਂ ਹੁਣ ਉਹ ਇਸ ਟਾਈਮ ਤਿਆਰ ਹੋਊਗਾ?
ਹਾਂ ਬਾਈ ਹਾਂ, ਚਾਹੇ ਕੰਡੇ ਲਾ ਲੇ ਚਾਹੇ ਲੀਟਰ ਲਾ ਲੇ ਅਗਲਾ, ਦੋ ਟਾਈਮ ਚਵਾਈ ਕਰ ਲੇ ਖਾਲੀ ਕਰਕੇ।
ਠੀਕ ਹੈ, ਠੀਕ ਹੈ।
ਹਾਂ, ਆਪਣੇ ਘਰੇ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਜੇ ਚਾਹੇ, ਉਦੋਂ ਅੱਗੇ ਉਹਨਾਂ ਦੀ ਸੇਵਾ ਦਾ ਦੁੱਧ।
ਠੀਕ, ਆਪਣੇ ਘਰ ਦੀ ਇੰਨੇ ਦੁੱਧ ਦੀ ਗਾਰੰਟੀ ਹੋਊਗੀ, ਅੱਗੇ ਅਗਲੇ ਦੀ ਸੰਭਾਲ ਹੈ।
ਹਾਂ ਹਾਂ ਹਾਂਜੀ ਹਾਂ, ਜਿੰਨਾ ਜਿੰਨਾ ਦੱਸਾਂਗੇ ਆਪਣੇ ਘਰੋਂ ਚਾਹੇ ਅਗਲਾ ਚਾਰ ਟਾਈਮ ਚਵਾਈ ਕਰ ਲਈ।
ਠੀਕ ਹੈ ਬਾਈ। ਪਹਿਲੇ ਨੰਬਰ ਤੇ ਮੱਝ ਖੜੀ ਹੈ ਬਾਈ, ਕਿੰਨਵਾਂ ਸੂਆ ਸੂਈ ਹੈ, ਕਿੰਨੇ ਚਿਰ ਦੀ ਸੂਈ ਹੋ ਗਈ ਹੈ?
ਇਹ ਬਾਈ ਤੀਜਾ ਸੂਆ ਜਗਜੀਤ।
ਠੀਕ ਹੈ, ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਸੂਈ ਨੂੰ ਵੀਹ ਦਿਨ ਹੋ ਗਏ ਬਾਈ।
ਹੁਣ ਦੁੱਧ ਕਿੰਨਾ ਹੋਊਗਾ?
ਇਹਦੇ ਬਾਈ ਐ ਮੰਨੋ ਵੀ ਲੀਟਰਾਂ ਵਾਲਾ ਤਾਂ ਸਤਾਰਾਂ ਲੀਟਰ ਲਾ ਲਓ ਤੇ ਕਿੱਲੋ ਵਾਲਾ ਸੋਲਾਂ ਕਿਲੋ ਦੁੱਧ ਚਾਹੇ ਦੋ ਟਾਈਮ ਚਵਾਈ ਕਰ ਲਿਆ ਅਗਲਾ।
ਠੀਕ ਹੈ, ਬੱਚਾ ਇਹਦੇ ਨਾਲ ਕੱਟੀ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਇਆ ਬਾਈ ਜੀ।
ਖੋਲੀ ਇਹਨੂੰ। ਸੋ ਦੋਸਤੋ ਇੱਕ ਲੱਖ ਤੇ ਨੱਬੇ ਹਜ਼ਾਰ ਰੇਟ ਹੈ। ਸਿੰਗ ਕੁੰਡਿਆਂ ਦੀ ਮੱਝ ਹੈ, ਕੱਦ ਕਾਠ ਫੁੱਲ ਹੈ। ਸੋਲਾਂ ਕਿਲੋ ਬਾਈ ਕਹਿੰਦਾ ਵੀ ਕੰਡੇ ਤੋਲ ਤੇ ਕੋਈ ਮੱਝ ਦਾ ਦੁੱਧ ਜਿਹੜਾ ਉਹ ਕੰਡੇ ਤੋਲ ਕੇ ਭਾਵੇਂ ਲੈ ਲੇ। ਵੱਡੇ ਕੱਦ ਕਾਠ ਦੀ ਮੱਝ ਹੈ। ਹਵਾਨਾ ਅੱਗੋਂ ਅਗਾੜੀ ਜਿਹੜੀ ਉਹ ਜ਼ਿਆਦਾ ਵਧੀਆ ਦਿਸ ਰਹੀ ਹੈ, ਬਾਕੀ ਪਿਛਾਂਹ ਨੂੰ ਹਵਾਨਾ ਵੀ ਦਿਸਦਾ ਹੈ। ਇੱਥੋਂ ਦੀ ਤੁਸੀਂ ਬਿਊਟੀ ਦੇਖ ਸਕਦੇ ਹੋ। ਫੁੱਲ ਉੱਚੇ ਲੰਬੇ ਕੱਦ ਕਾਠ ਦੀ ਵੇਲ ਵਾਲੀ ਇਹ ਮੱਝ ਵਿਕਾਊ ਹੈ। ਮੌੜ ਖੁਰਦ ਦੇ ਵਿੱਚ ਇਹ ਤੁਸੀਂ ਜਿਹੜੀ ਉਹ ਵੀਡੀਓ ਉਹ ਇਸ ਟਾਈਮ ਦੇਖ ਰਹੇ ਹੋ। ਸੋ ਇਹ ਪਹਿਲੇ ਨੰਬਰ ਤੇ ਮੱਝ ਆ ਜਿਹੜੀ ਤੁਹਾਨੂੰ ਦਿਖਾਉਣੀ ਹੈ ਦੋਸਤੋ।
ਇਹ ਰੁੱਖ ਇਹਦੇ ਥਣਾਂ ਦਾ ਰਹੂਗਾ। ਅੱਜ ਵੀਹਾਂ ਦਿਨਾਂ ਦੀ ਸੂਈ ਹੈ। ਲੀਟਰ ਮਿਣਤੀ ਕਰਨੇ ਆ ਤਾਂ ਸਤਾਰਾਂ ਲੀਟਰ ਬਾਈ ਕਹਿੰਦਾ ਵੀ ਦੋ ਟਾਈਮ ਭਾਵੇਂ ਚੋ ਕੇ ਇੱਕ ਵਾਰ ਖਾਲੀ ਕਰ ਲਿਓ, ਦੋ ਟਾਈਮ ਮਿਣਤੀ ਕਰ ਲਿਓ। ਜੇ ਕੰਡੇ ਤੋਲਣਾ ਤਾਂ ਸੋਲਾਂ ਕਿਲੋ ਹੋਊਗਾ। ਪੂਛ ਫੜ ਕੇ ਮਾੜਾ ਪਰਾਂ ਨੂੰ ਹਿਲਾਈ ਬਈ। ਸੋ ਹੁਣ ਹਵਾਨਾ ਦੇਖੋ, ਪੂਰੀ ਕੱਦ ਕਾਠ ਵਾਲੀ ਇਹ ਮੱਝ ਤੁਸੀਂ ਇਸ ਟਾਈਮ ਜਿਹੜੀ ਉਹ ਸਕਰੀਨ ਉੱਤੇ ਦੇਖ ਰਹੇ ਹੋ। ਤੇ ਤੋਂ ਬਾਅਦ ਚ ਇੱਕ ਝੋਟੀ ਹੋਰ ਤੁਹਾਨੂੰ ਦਿਖਾਉਣੇ ਆ ਬਾਈ, ਜਿਹੜੀ ਦੋ ਨੰਬਰ ਤੇ ਝੋਟੀ ਹੈ।
ਦੋ ਨੰਬਰ ਬਾਈ ਜੀ ਤੇ ਦੂਜਾ ਸੂਆ ਸੂਈ ਹੈਗੀ, ਇਹਨੂੰ ਸੂਈ ਨੂੰ ਅੱਜ ਦਸ ਦਿਨ ਹੋ ਗਏ, ਤੇਰਾਂ ਕਿਲੋ ਦੁੱਧ ਤਿਆਰ ਹੋਊ ਬਾਈ ਇਹਦੇ ਥੱਲੇ।
ਹੂੰ ਠੀਕ ਹੈ। ਕਿੰਨਾ ਦੁੱਧ ਹੋਊਗਾ ਇਸ ਟਾਈਮ? ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਬਾਈ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਿਆ।
ਠੀਕ ਹੈ। ਸੋ ਇੱਕ ਲੱਖ ਤੇ ਤੀਹ ਹਜ਼ਾਰ ਇਹਦਾ ਰੇਟ ਆ ਦੋਸਤੋ। ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ। ਤੇਰਾਂ ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ। ਕੱਦ ਕਾਠ ਢਾਂਚੇ ਦੀ ਇਹ ਵੀ ਸੋਹਣੀ ਹੈ। ਬਣਾਵਟ ਉੱਤੋਂ ਤੁਸੀਂ ਪੁੜਿਆਂ ਦੀ ਦੇਖੋਗੇ ਉਹ ਵੀ ਤੁਹਾਨੂੰ ਚੰਗੀ ਦਿਸੂਗੀ। ਕਮਾਲ ਆ ਬਈ। ਸਿੰਗ ਕੁੰਡਿਆਂ 'ਚ ਇਹ ਵੀ, ਲੰਬਾਈ ਬਹੁਤ ਆ ਦੋਸਤੋ। ਇਹ ਦੂਜੀ ਮੱਝ ਜਿੰਨੀ ਚੌੜੀ ਉੱਤੋਂ ਇਹ ਦਿਸਦੀ ਹੈ। ਬਣਾਵਟ ਵੀ ਜਿਹੜੀ ਉਹ ਵੱਖਰੀ ਤੇ ਮੁਰ੍ਹਾ ਨਸਲ। ਇੱਥੋਂ ਬਈ ਇਧਰ ਨੂੰ ਪੂਛ ਫੜ ਲਈ ਨਾਲ ਇਹਦੀ। ਹਵਾਨਾ ਦੋਸਤੋ ਤੁਸੀਂ ਦੇਖਿਓ ਜਦੋਂ ਮੱਝ ਉਰਲੇ ਪਾਸੇ ਨੂੰ ਆਉਂਦੀ ਹੈ, ਚੰਗੀ ਅਗਾੜੀ ਇਹਦੀ ਦਿਸਦੀ ਹੈ। ਹੁਣ ਹਵਾਨਾ ਦੇਖ ਸਕਦੇ ਹੋ, ਥੋੜਾ ਡਰਦੀ ਹੈ ਮੱਝ। ਇੱਥੋਂ ਰੁੱਖ ਤੁਸੀਂ ਇਹਦੇ ਹਵਾਨੇ ਦਾ ਦੇਖ ਸਕਦੇ ਹੋ। ਠੀਕ ਹੈ ਬਈ। ਜਿਹੜੀ ਤਿੰਨ ਨੰਬਰ ਤੇ ਮੱਝ ਹੈ ਬਈ,
ਤਿੰਨ ਨੰਬਰ ਬਾਈ ਜੀ ਤੇ ਦੂਜਾ ਸੂਆ ਸੂਈ ਹੈਗੀ, ਅੱਜ ਅੱਠ ਦਿਨ ਸੂਈ ਨੂੰ ਹੋ ਗਏ ਇਹਨੂੰ, ਬਾਰਾਂ ਕਿਲੋ ਇਹਦੇ ਥੱਲੇ ਤਿਆਰ ਹੋਊ ਬਾਈ।
ਕਿੰਨਾ ਦੁੱਧ ਹਾਜ਼ਰ ਹੈ? ਇਹਦਾ ਰੇਟ ਕੀ ਰਹਿਣਾ ਬਈ?
ਇਹਦਾ ਰੇਟ ਇੱਕ ਲੱਖ ਸੱਠ ਹਜ਼ਾਰ ਰੁਪਿਆ ਜੀ।
ਠੀਕ ਹੈ, ਖੋਲੀ ਬਈ ਨੂੰ। ਦੋਸਤੋ ਸਾਰੇ ਸਰੀਰ ਦੇ ਉੱਤੇ ਜਿਹੜੀ ਨਾੜਾਂ ਤੁਹਾਨੂੰ ਚਮੜੀ ਦੇ ਵਿੱਚ ਦੀ ਦਿਸਣਗੀਆਂ। ਸੂਆ ਦੂਜਾ ਬਾਰਾਂ ਲੀਟਰ ਦੁੱਧ, ਅੱਠ ਦਿਨਾਂ ਦੀ ਸੂਈ, ਹਜੇ ਪੀਕ ਲੈਵਲ ਇਹਨੇ ਫੜਨਾ, ਟਾਈਮ ਥੋੜਾ ਹੋਇਆ ਇਹਨੂੰ ਸੂਈ ਨੂੰ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਮਿਲਕ ਵੇਨ ਇਹਦੇ ਵੀ ਗਾਵਾਂ ਵਾਂਗੂ ਜਿਹੜੀ ਉਹ ਅੱਗੇ ਆ ਕੇ ਰੁਕਦੀ ਹੈ। ਰੇਟ ਕੱਲੀ ਕੱਲੀ ਮੱਝ ਦਾ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸਣਾ। ਬਾਕੀ ਜਿਹੜਾ ਪਸ਼ੂ ਤੁਹਾਨੂੰ ਜਚੂਗਾ ਰੇਟ ਦੇ ਹਿਸਾਬ ਤੇ, ਦੁੱਧ ਦੇ ਹਿਸਾਬ ਤੇ, ਜਾਂ ਕੋਈ ਕੁਆਲਿਟੀ ਪਸੰਦ ਆਉਂਦੀ ਹੈ ਤਾਂ ਤੁਸੀਂ ਕੰਟੈਕਟ ਬਾਈ ਨਾਲ ਬਣਾ ਲਓਗੇ। ਇੱਕ ਹੋਰ ਝੋਟੀ ਚਾਰ ਨੰਬਰ ਦੇ ਉੱਤੇ, ਡਿਟੇਲ ਬਾਈ ਇਹਦੀ ਕੀ ਹੈ?
ਇਹਦਾ ਬਾਈ ਜੀ ਦੂਜਾ ਸੂਈ ਇਹਦਾ ਹੈਗਾ ਤੇ ਅੱਠ ਦਿਨ ਹੀ ਸੂਈ ਨੂੰ ਇਹਨੂੰ ਹੋਏ ਐ।
ਹੂੰ ਠੀਕ ਹੈ।
ਦੁੱਧ ਇਹਦੇ ਥੱਲੇ ਤੇਰਾਂ ਕਿਲੋ ਤਿਆਰ ਹੋਊ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਇੱਕ ਸੱਠ ਜੀ।
ਖੋਲੀ।
ਸੋ ਦੋਸਤੋ ਸੂਆ ਦੂਜਾ, ਸਿੰਗ ਕੁੰਡਿਆਂ ਦੀ ਹੈ, ਬਾਕੀ ਜਿੱਥੋਂ ਅੱਛਾ ਪਹਿਲਾ ਸੂਆ, ਓਕੇ ਪਹਿਲਾ ਸੂਆ ਦੋਸਤੋ ਇਹ ਝੋਟੀ।
ਇਹ ਪਹਿਲਣ ਹੈ ਬਾਈ, ਪਹਿਲਾਂ ਹੈ, ਹਾਂ ਹਾਂ
ਕਈ ਵਾਰਾਂ ਡਿਟੇਲ ਦਸਾਂ ਪਸ਼ੂਆਂ ਦੀ ਦੱਸਣੀ ਹੈ।
ਹਾਂ ਹਾਂ।
ਸੋ ਇਹ ਪਹਿਲਣ ਝੋਟੀ ਹੈ, ਇੱਕ ਲੱਖ ਤੇ ਸੱਠ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਬਰੀਕ ਚਮੜੀ ਦੀ ਤੇ ਬਣਤਰ ਤੁਹਾਨੂੰ ਦਿਸਦੀ ਹੋਣੀ ਹੈ, ਕਿਉਂਕਿ ਜਿਹੜੀ ਹਰਿਆਣੇ ਦੀ ਮੁਰ੍ਹਾ ਹੈ ਉਹਦੀ ਬਣਤਰ ਕੁਛ ਤੁਹਾਨੂੰ ਵੱਖਰੀ ਨਜ਼ਰ ਆਊਗੀ ਤੇ ਇਹਨਾਂ ਮੱਝਾਂ ਦੇ ਢਾਂਚੇ ਤੋਂ ਵੀ ਤੁਹਾਨੂੰ ਸਮਝ ਆਊਗੀ। ਸੋ ਇਹ ਪਹਿਲਣ ਝੋਟੀ ਸੇਮ ਰੇਟ ਹੈ ਦੂਜੇ ਨੰਬਰ ਤਿੰਨ ਨੰਬਰ ਵਾਲੀ ਮੱਝ ਦਾ ਤੇ ਇਹਦਾ। ਸੋ ਇਹ ਪਹਿਲਣ ਹੈ ਤੇ ਦੂਜੀ ਜਿਹੜੀ ਉਹ ਦੂਜਾ ਸੂਆ ਸੀ। ਹਵਾਨਾ ਦੇਖੋ ਝੋਟੀ ਦਾ, ਕੋਈ ਥਣਾਂ 'ਚ ਜੋਸ਼ ਨਹੀਂ ਦਿਸਦਾ ਹੋਣਾ, ਕਿਉਂਕਿ ਇਹ ਟਾਈਮ ਟੂ ਟਾਈਮ the milking ਦੇ ਹਿਸਾਬ ਤੇ ਇਹ ਮੱਝਾਂ ਹੈ। ਬਹੁਤ ਸੋਹਣਾ ਢਾਂਚਾ ਦੋਸਤੋ ਝੋਟੀ ਦਾ, ਅਗਲੇ ਸੂਏ ਨੂੰ ਗੱਲਾਂ ਕੁਛ ਹੋਰ ਹੋਣਗੀਆਂ ਇਹਦੀਆਂ। ਸੋਹਣੀ ਝੋਟੀ ਹੈ ਸਿੰਗਾਂ ਦੀ ਵੀ ਤੇ ਢਾਂਚੇ ਦੀ ਵੀ। ਰੇਟ ਤੁਹਾਨੂੰ ਜਚਣਾ ਚਾਹੀਦਾ। ਇਹ ਤੋਂ ਅੱਗੇ ਇੱਕ ਹੋਰ ਮੱਝ ਆਪਾਂ ਤੁਹਾਨੂੰ ਦਿਖਾਉਣੇ ਆ। ਆ ਬਾਈ ਇਹਦੀ ਕੀ ਡਿਟੇਲ ਹੈ?
ਇਹ ਵੀ ਬਾਈ ਜੀ ਪਹਿਲੀ ਸੂਈ ਹੈ ਜੀ ਤਾਂ।
ਠੀਕ ਹੈ, ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਬਾਈ ਹੋ ਗਏ ਅੱਜ ਪੰਦਰਾਂ ਦਿਨ।
ਠੀਕ ਹੈ, ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਦੇ ਥੱਲੇ ਗਿਆਰਾਂ ਗਿਆਰਾਂ ਕਿਲੋ ਬਾਈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਡੇਢ ਲੱਖ ਰੁਪਈਆ ਬਾਈ।
ਠੀਕ ਹੈ, ਸੋ ਦੋਸਤੋ ਦੁੱਧ ਗਿਆਰਾਂ ਕਿਲੋ ਹੈ, ਪੰਦਰਾਂ ਦਿਨਾਂ ਦੀ ਸੂਈ ਹੈ, ਰੇਟ ਡੇਢ ਲੱਖ ਰੁਪਇਆ। ਸਿੰਗ ਬਿਲਕੁਲ ਹੀ ਨਾਲ ਮੁੜਿਆ ਹੋਇਆ, ਢਾਂਚੇ ਦੀ ਬਣਾਵਟ ਦੇਖ ਲਓ, ਵਿਖਾਵਾ ਬੜਾ ਚੰਗਾ ਕਰਦੀ ਹੈ ਮੱਝ। ਲਿਆ ਬਈ। ਸੋ ਸੋਹਣੀ ਝੋਟੀ ਹੈ, ਸਿਰਫ ਦੋ ਮੱਝਾਂ ਨਾਲ ਬੱਚੇ ਕੱਟੇ ਆ, ਮੈਂ ਇਸ ਕਰਕੇ ਉਹ ਇਹਦੇ ਨਾਲ ਹੈ।
ਇਹ ਇਸੇ ਨਾਲ ਹੀ ਕੱਟਾ ਬਾਈ ਇੱਕ ਤਾਂ।
ਸੋ ਦੋਸਤੋ ਇੱਕ ਤਾਂ ਲੱਭ ਗਈ ਆਪਾਂ ਨੂੰ ਕੱਟੇ ਵਾਲੀ, ਬਾਕੀ ਕੱਟੀਆਂ ਵਾਲੀਆਂ ਸੀ।
ਹਾਂ ਹਾਂ।
ਇੱਕ ਹੋਰ ਮੱਝ ਨਾਲ ਬੱਚਾ ਮੇਲ ਕਾਫ ਹੈ। ਇਹ ਤੋਂ ਅੱਗੇ ਜਿਹੜੀ ਮੱਝ ਖੜੀ ਹੈ ਬਾਈ,
ਇਹ ਵੀ ਬਾਈ ਪਹਿਲਾ ਸੂਈ ਹੈ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਇਹਨੂੰ ਅੱਠ ਦਿਨ ਬਾਈ ਇਹਨੂੰ ਵੀ।
ਠੀਕ ਹੈ, ਕਿੰਨਾ ਦੁੱਧ ਹੋਊਗਾ ਇਸ ਟਾਈਮ?
ਦੁੱਧ ਬਾਰਾਂ ਲੀਟਰ ਤਿਆਰ ਬਾਈ ਇਹ ਥੱਲੇ ਵੀ।
ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇਹਦਾ ਇੱਕ ਪੰਤਾਲੀ ਜੀ।
ਖੋਲ ਨਹੀਂ ਬਾਈ। ਸੋ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ, ਸੂਆ ਪਹਿਲਾ, ਅੱਠ ਦਿਨਾਂ ਦੀ ਸੂਈ। ਇਹਨਾਂ ਮੱਝਾਂ ਦਾ ਬਹੁਤੀਆਂ ਦਾ ਅਜੇ ਪੀਕ ਲੈਵਲ ਬਣਨਾ ਹੈ, ਕਿਉਂਕਿ ਜਿਹੜੀ ਅੱਠ ਦਿਨ ਦੀ ਸੂਈ ਹੈ, ਖਾਸ ਕਰਕੇ ਪਹਿਲਣ ਤਾਂ ਤੀਹ ਪੈਂਤੀ ਦਿਨ ਇੱਕ ਮਹੀਨੇ ਵਾਂਗੂ ਲੈ ਜਾਂਦਾ ਪਸ਼ੂ ਦੁੱਧ ਤੇ ਆਉਂਦਿਆਂ ਆਉਂਦਿਆਂ। ਬਾਕੀ ਤੁਹਾਡੀ ਆਪਦੀ ਸਮਝ ਹੋਊਗੀ ਵੀ ਤੁਸੀਂ ਕਿੰਨਾ ਦੁੱਧ ਚੋਲੋਗੇ। ਜਿਹੜਾ ਇਸ ਟਾਈਮ ਹਾਜ਼ਰ ਹੈ ਉਹ ਬਾਈ ਦੱਸ ਰਿਹਾ। ਤੇ ਨਾਲ ਇਹ ਵੀ ਗੱਲ ਬਾਈ ਨੇ ਐਡ ਕੀਤੀ ਹੈ ਵੀ ਦੁੱਧ ਦੀ ਇੱਥੋਂ ਦੀ ਘਰ ਦੀ ਗਰੰਟੀ ਹੈ, ਇੱਥੇ ਚੋ ਲਿਓ, ਕਿਉਂਕਿ ਜਦੋਂ ਤੁਸੀਂ ਲਿਜਾਓਗੇ ਫਿਰ ਤੁਹਾਡੀ ਸੰਭਾਲ ਤੇ ਡਿਪੈਂਡ ਕਰੂਗਾ ਵੀ ਤੁਸੀਂ ਕਿੰਨੀ ਕੁ ਸੰਭਾਲਦੇ ਹੋ। ਦੁੱਧ ਵਧਾ ਵੀ ਸਕਦੇ ਹੋ ਤੇ ਪਸ਼ੂ ਓਪਰਾ ਮੰਨ ਕੇ ਘਟ ਵੀ ਸਕਦਾ ਹੁੰਦਾ। ਸੋ ਫੁੱਲ ਨਿਰਖ ਪਰਖ ਨਾਲ ਸੌਦੇ ਕਰੋ।
ਸਿੱਖ ਧਰਮ ਨੂੰ ਮੰਨਣ ਵਾਲਿਆਂ ਵਾਸਤੇ ਤਾਂ ਵਧੀਆ ਮੌਕਾ ਹੈ ਵੀ ਨਾਲ ਹੀ ਇੱਥੇ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਆ, ਤੁਸੀਂ ਉੱਥੇ ਰੁਕੋ, ਬਾਈ ਹੋਰਿਆਂ ਕੋਲ ਸਵੇਰ ਸ਼ਾਮ ਭਾਵੇਂ ਚੁਆਈ ਕਰੋ। ਬਾਈ ਜਿਹੜੀ ਇਹ ਮੱਝ ਇੱਕ ਦਿਖਾ ਰਹੇ ਆਪਾਂ,
ਹਾਂਜੀ ਹਾਂ, ਇਹ ਬਾਈ ਜੀ ਦੂਜਾ ਸੂਆ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ, ਕਿੰਨਾ ਦੁੱਧ ਹੋਊਗਾ ਬਾਈ ਇਹਦਾ, ਰੇਟ ਇਹਦਾ ਕੀ ਰਹਿਣਾ?
ਹਾਂਜੀ ਹਾਂ, ਇਹਨੂੰ ਬਾਈ ਇੱਕ ਮਹੀਨਾ ਹੋ ਗਿਆ ਸੂਈ। ਦੁੱਧ ਬਾਈ ਬਾਰਾਂ ਲੀਟਰ, ਰੇਟ ਇਹਦਾ ਇੱਕ ਸੱਠ ਬਾਈ।
ਇੱਕ ਲੱਖ ਸੱਠ ਹਜ਼ਾਰ।
ਹਾਂ,
ਖੋਲੀ ਇਹਨੂੰ। ਸੋ ਸੋ ਰੇਟ ਇਹਦਾ ਵੀ ਇੱਕ ਲੱਖ ਤੇ ਸੱਠ ਹਜ਼ਾਰ ਹੈ।
ਇੱਕ ਇਹਦੇ ਮਗਰ ਕੱਟਾ ਬਾਈ ਜੀ ਦਾ।
ਠੀਕ ਹੈ, ਸੋ ਇੱਕ ਇਸ ਮੱਝ ਦੇ ਨਾਲ ਬੱਚਾ ਕੱਟਾ ਹੈ।
ਹਾਂ,
ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਕਮਾਲ ਆ ਬਈ, ਇੱਥੋਂ ਸਿੰਗ ਬਿਲਕੁਲ ਹੀ ਨਾਲ ਮੁੜਿਆ ਹੋਇਆ ਤੁਹਾਨੂੰ ਉੱਤੋਂ ਨਜ਼ਰ ਆਊਗਾ। ਇੱਕ ਇਸ ਮੱਝ ਦੇ ਨਾਲ ਬੱਚਾ ਜਿਹੜਾ ਉਹ ਮੇਲ ਕਾਫ ਹੈ। ਪੰਜ ਨੰਬਰ ਵਾਲੀ ਝੋਟੀ ਨਾਲ ਬੱਚਾ ਕੱਟਾ ਹੈ ਤੇ ਇਹ ਤੋਂ ਬਿਨਾ ਸੱਤ ਨੰਬਰ ਵਾਲੀ ਝੋਟੀ ਨਾਲ ਬੱਚਾ ਜਿਹੜਾ ਉਹ ਮੇਲ ਕਾਫ ਹੈ, ਬਾਕੀ ਸਾਰੀਆਂ ਨਾਲ ਕੱਟੀਆਂ। ਇਹ ਤੋਂ ਅੱਗੇ ਇੱਕ ਮੱਝ ਤੁਹਾਨੂੰ ਦਿਖਾਉਣਾ ਦੋਸਤੋ, ਤਿਆਰੀ ਬੜੀ ਸੋਹਣੀ ਦਿਸਦੀ ਹੈ। ਬਾਈ ਕਿੰਨਵਾਂ ਸੂਆ ਇਹ ਮੱਝ, ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ ਇਹਨੂੰ?
ਇਹ ਦੂਜਾ ਸੂਆ ਜੀ। ਇਹਨੂੰ ਬਾਈ ਦਸ ਦਿਨ ਹੋ ਗਏ।
ਠੀਕ ਹੈ, ਕਿੰਨਾ ਕੁ ਦੁੱਧ ਇਸ ਟਾਈਮ ਹੋਊਗਾ, ਰੇਟ ਇਹਦਾ ਕੀ ਰਹਿਣਾ ਬਾਈ?
ਦੁੱਧ ਗਿਆਰਾਂ ਲੀਟਰ ਬਾਈ। ਰੇਟ ਇਹਦਾ ਇੱਕ ਦਸ ਜੀ।
ਇੱਕ ਲੱਖ ਦਸ ਹਜ਼ਾਰ।
ਹਾਂਜੀ
ਖੋਲੀ ਬਾਈ। ਸੋ ਇੱਕ ਲੱਖ ਤੇ ਦਸ ਹਜ਼ਾਰ ਰੇਟ ਹੈ। ਥਣ ਹਵਾਨੇ ਵਾਲੇ ਪੱਖ ਤੋਂ ਬੜੀ ਜ਼ਬਰਦਸਤ ਦਿਸਦੀ ਹੈ, ਖਾਸ ਕਰਕੇ ਬੈਕ ਸਾਈਡ ਤੋਂ ਜਦੋਂ ਹਵਾਨਾ ਦੇਖਦੇ ਹਾਂ, ਉੱਤੋਂ ਬਣਾਵਟ ਵੀ ਚੰਗੀ ਹੈ, ਮੀਡੀਅਮ ਹਾਈਟ ਹੈ। ਤਿਆਰੀ ਸ਼ਾਮ ਦੇ ਟਾਈਮ ਤੇ ਪੂਰੀ ਵਧੀਆ ਫੜਦੀ ਹੈ। ਕਮਾ ਲਿਆ ਬਈ। ਦੋ ਮੱਝਾਂ ਹੋਰ ਇਦੋਂ ਅੱਗੇ ਤੁਹਾਨੂੰ ਦਿਖਾਉਣੀਆਂ, ਨੌ ਤੇ ਦਸ ਨੰਬਰ। ਜਿਹੜੀ ਨੌ ਨੰਬਰ ਤੇ ਮੱਝ ਖੜੀ ਬਈ।
ਬਾਈ ਇਹਦਾ ਵੀ ਦੂਜਾ ਸੂਆ ਹੈ ਜਗਜੀਤ।
ਹੂੰ
ਇਹਨੂੰ ਵੀ ਅੱਜ ਦਸ ਦਿਨ ਸੂਈ ਨੂੰ ਹੋਵੇ, ਦੁੱਧ ਇਹਦੇ ਥੱਲੇ ਵੀ ਗਿਆਰਾਂ ਲੀਟਰ ਹੀ ਹੋਊ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਬਈ?
ਰੇਟ ਇਹਦਾ ਵੀ ਇੱਕ ਦਸ ਜੀ।
ਤੋਰ ਦੀ ਮੈਂ ਇੱਕ ਲੱਖ ਤੇ ਦਸ ਹਜ਼ਾਰ ਹੀ ਇਹਦਾ ਰੇਟ ਆ ਦੋਸਤੋ। ਤੇ ਲਾਸਟ ਉੱਤੇ ਤੁਹਾਨੂੰ ਦਿਖਾਊਂਗਾ ਮੀਣੀ ਨੌ ਨੰਬਰ ਵਾਲੀ ਝੋਟੀ, ਪਹਿਲਾਂ ਤੁਸੀਂ ਦੇਖ ਲਓ, ਦੂਜਾ ਸੂਆ। ਘੁਮਾ ਲਾ ਇੱਥੋਂ ਹੀ ਬਈ।
ਸੋ ਇਹ ਸਿੰਗ ਦੀ ਸ਼ੇਪ ਤੁਸੀਂ ਦੇਖ ਲਓ। ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ ਸਿੰਗੋਂ ਮੀਣੀ, ਦੋਨੇ ਸਿੰਗ ਥੱਲੇ ਨੂੰ।
ਪੂਰਾ ਇੱਕ ਸਿੰਗ ਹਲਦਾ ਬਾਈ ਜਗਜੀਤ।
ਠੀਕ ਹੈ।
ਮਤਲਬ ਬਹਿਣੀ ਵਾਲਾ ਪਹਿਲਣ ਹੈ, ਦੰਦਾਂ 'ਚ ਹੀ ਹੈ ਇਹ ਜੀ।
ਠੀਕ ਹੈ। ਅੱਛਾ, ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ ਅੰਦਾਜ਼ਾ?
ਇਹਨੂੰ ਬਾਈ ਅੱਜ ਪੰਜਵਾਂ ਕੁ ਦਿਨ ਹੀ ਹੈ।
ਕਿੰਨਾ ਕੁ ਦੁੱਧ ਹੋਊ ਬਾਈ ਪੰਜਵੇਂ ਦਿਨ?
ਦੁੱਧ ਬਾਈ ਨੌ ਲੀਟਰ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹਦਾ ਇੱਕ ਲੱਖ ਅਠਾਰਾਂ ਹਜ਼ਾਰ ਰੁਪਿਆ।
ਠੀਕ ਹੈ। ਸੋ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੇਟ ਹੈ। ਸੂਆ ਪਹਿਲਾ, ਪੰਜਵਾਂ ਦਿਨ ਅੱਜ ਸੂਈ ਨੂੰ ਹੋਇਆ। ਜੈਡ ਬਲੈਕ ਹੀ ਦਿਸਦੀ ਹੈ।
ਇੱਕ ਬਾਈ ਜਗਜੀਤ ਗੱਲ ਹੋਰ ਹੈ, ਰੇਟ ਐਤਕੀ ਨਾ ਆਪਾਂ ਸ਼ਾਮੀ ਕਰਿਆ, ਹਰੇਕ ਭਾਈ ਕਹਿ ਜਾਂਦਾ ਸੀਗਾ ਵੀ ਯਾਰ ਤੁਹਾਡੇ ਰੇਟ ਵੱਧ ਹੁੰਦੇ ਆ, ਬਸ ਆਪਾਂ ਮਾਨਤਾ ਨਹੀਂ ਕਰਾਂਗੇ ਰੇਟਾਂ 'ਚੋਂ ਐਤਕੀ ਸਾਰਿਆਂ 'ਚ।
ਹੂੰ, ਠੀਕ ਹੈ।
ਹਾਂ।
ਸੋ ਸੋ ਰੇਟ ਬਾਈ ਨੇ ਤੁਹਾਨੂੰ ਦੱਸਤੇ ਆ, ਆ ਕੇ ਦੇਖ ਲਓ। ਬਾਕੀ ਕੋਲ ਖੜੇ ਹੋ ਪਸ਼ੂ ਫੇਰ ਹੀ ਜੱਜਮੈਂਟ ਹੁੰਦੀ ਹੈ ਪਸ਼ੂ ਦੀ ਵੀ ਕਿੱਦਾਂ ਦੀ ਕੁਆਲਿਟੀ ਦਾ ਪਸ਼ੂ ਆਪਾਂ ਦੇਖ ਰਹੇ ਹਾਂ, ਫੇਰ ਹੀ ਰੇਟ ਜੱਚਦੇ ਆ। ਵੀਡੀਓ ਦੇ ਵਿੱਚ ਹੀ ਰੇਟ ਹੈ। ਲਿਆ ਬਈ ਵਾਪਸ। ਸੋ ਇਹ ਵੀ ਪਹਿਲਣ ਝੋਟੀ ਆ ਦੋਸਤੋ। ਸਿੰਗ ਇਹਦਾ ਇੱਕ ਹਿਲਦਾ, ਦੂਜਾ ਸਿੰਗ ਨਹੀਂ ਹਿਲਦਾ ਹੈ, ਦੰਦਾਂ ਦੇ ਵਿੱਚ ਹੀ ਹਜੇ ਸੂਆ ਪਹਿਲਾ। ਸੋ ਇਹ ਮੱਝਾਂ ਦੇਖ ਲਓ ਦੋਸਤੋ, ਅੱਜ ਦੀ ਵੀਡੀਓ ਦੀਆਂ ਦਸ ਤੁਹਾਨੂੰ ਦਿਖਾਤੀਆਂ। ਕੱਦ ਕਾਠ ਦੀ ਜੇ ਗੱਲ ਕਰੀਏ, ਜਿਹੜੇ ਤਾਂ ਹੈਗੇ ਆ ਮਾਹਰ ਵੀਰ ਜਿਹੜੇ ਥੋੜਾ ਐਕਸਟਰਾ ਸੋਚਦੇ ਆ, ਤਾਂ ਸਾਹਮਣੇ ਕੰਧ ਹੈ ਤੇ ਕੰਧ ਦੀ ਇੱਟ ਇੱਕ ਇੱਕ ਦਿਸਦੀ ਹੈ। ਚਾਰ ਫੁੱਟ 'ਚ ਇੱਕ, ਚਾਰ ਰਤਿਆਂ ਦੇ ਵਿੱਚ ਇੱਕ ਫੁੱਟ ਆ ਜਾਂਦਾ ਹੁੰਦਾ, ਕਿਉਂਕਿ ਤਿੰਨ ਇੰਚ ਚੌੜਾਈ ਹੁੰਦੀ ਆ ਆਮ ਤੌਰ ਤੇ ਇੱਟ ਦੀ। ਉਹਦੇ ਹਿਸਾਬ ਤੇ ਕੱਦ ਦੀ ਜੱਜਮੈਂਟ ਕਰ ਲਓਗੇ ਕਿਹੜੀ ਮੱਝ ਕਿੰਨੇ ਕੁ ਕੱਦ ਕਾਠ ਵਾਲੀ ਆ। ਫਿਰ ਵੀ ਫਾਈਨਲ ਤੁਸੀਂ ਆਪ ਆ ਕੇ ਕਰਨਾ ਹੋਊਗਾ ਪਸ਼ੂ। ਨੰਬਰ ਜਿਹੜਾ ਉਹ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਸੋ ਇਹ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ, ਇਹਨਾਂ ਦੀ ਮਿਲਕਿੰਗ ਹੋਣੀ ਹੈ ਤੇ ਬਾਕੀ ਚਵਾਈ ਜਿਹੜੀ ਉਹ ਇਸ ਟਾਈਮ ਜੇ ਆਪਾਂ ਗੱਲ ਕਰੀਏ ਫਾਰਮ ਦੀ ਤਾਂ ਉਹ ਚਵਾਈ ਸ਼ੁਰੂ ਹੋ ਗਈ ਹੈ। ਮਿਲਕਿੰਗ ਬਾਈ ਹੋਰੀ ਨੇ ਕਰਨੀ ਸ਼ੁਰੂ ਕਰਤੀ ਹੈ। ਜਿਹੜੇ ਪਸ਼ੂ ਹੋਰ ਵੀਡੀਓ ਤੋਂ ਬਿਨਾਂ ਖੜੇ ਆ ਇੱਥੇ, ਤੋਂ ਇਹਨਾਂ ਦੀ ਚਵਾਈ ਚੱਲ ਰਹੀ ਹੈ। ਬਾਕੀ ਜਿਹੜੀਆਂ ਮੱਝਾਂ ਇਹ ਤੁਹਾਨੂੰ ਦਿਖਾਈਆਂ, ਇਹਨਾਂ ਦੀ ਚਵਾਈ ਹੁਣ ਇਹ ਤੋਂ ਬਾਅਦ ਚ ਹੋਣ ਲੱਗੂਗੀ। ਸੋ ਆ ਕੇ ਦੇਖਿਓ ਜਿਹੜਾ ਪਸ਼ੂ ਤੁਹਾਨੂੰ ਜਚੇ। ਮਿਹਰਬਾਨੀ।